ਸ੍ਰੀ ਗੁਰੂ ਅਰਜਨ ਦੇਵ ਜੀ ਮਾਹਾਰਾਜ ਜੀ ਦੀ ਸ਼ਹੀਦੀ ਪੁਰਬ ਨੂੰ ਸਮਰਪਿਤ ਇੱਕ ਕਵਿਤਾ। ਲੱਖ ਚੰਦੂ ਪਾਪੀ ਵਰਗੇ ਹੋਵਣ, ਉਹ ਹੱਕ ਸੱਚ ਦੇ ਪੰਥ ਨੂੰ ਨਹੀਂ ਮਿਟਾ ਸਕਦੇ। ਲੱਖ ਚੰਦੂ ਪਾਪੀ ਵਰਗੇ ਹੋਵਣ, ਉਹ ਹੱਕ ਸੱਚ ਦੇ ਪੰਥ ਨੂੰ ਨਹੀਂ ਮਿਟਾ ਸਕਦੇ। ਗੁਰੂ ਅਰਜਨ ਦੇਵ ਜੀ ਨੇ ਗੁਰੂ ਨਾਨਕ ਦੇਵ ਜੀ ਦੀ ਜੋਤ ਪੰਜਵੀਂ, ਉਸ ਅਕਾਲ ਦਾ ਸਰਗੁਣ ਸਰੂਪ ਨੇ। ਤੱਤੀ ਤਵੀ ਤੇ ਬਿਠਾ ਕੇ, ਤੱਤੀ ਰੇਤ ਪਾ ਕੇ, ਤੱਤੀ ਵਗਦੀ ਲੋਅ ਵਿੱਚ ਨਾ ਤੜਫਾ ਸਕਦੇ। ਸ਼ਾਂਤੀ ਦੇ ਪੁੰਜ ਗੁਰੂ ਨਾਨਕ ਦੇਵ ਜੀ ਦੀ ਘਰ ਦੀ ਜੋਤ ਨੂੰ ਨਾ ਬੁਝਾ ਸਕਦੇ। ਇਹਨਾਂ ਵਰਗੇ ਹੋਰ ਜ਼ਾਲਮ ਆਪ ਕਲੰਕਿਤ ਹੋਣਗੇ ਰਹਿੰਦੀ ਦੁਨੀਆ ਤੱਕ। ਗੁਰੂ ਗ੍ਰੰਥ ਸਾਹਿਬ ਜੀ ਨੂੰ, ਗੁਰੂ ਕੇ ਪੰਥ ਜੀ ਨੂੰ ਤੇ ਬਾਬੇ ਨਾਨਕ ਜੀ ਦੇ ਸਿੱਖ ਨੂੰ ਨਾ ਮਿਟਾ ਸਕਦੇ। ਇਹ ਗੱਜਦੇ ਵੱਜਦੇ ਰਹਿਣ ਸਦਾ, ਇਹਨਾਂ ਦੀ ਨਾ ਨੀਵੀਂ ਪਵਾ ਸਕਦੇ। ਗੁਰੂ ਨਾਨਕ ਜੀ ਦੇ ਪਾਂਧਿਆਂ ਦਾ ਰਸਤਾ ਨਾ ਮਿਟਾ ਸਕਦੇ। ਇਹ ਤਾਂ ਮਹਿਕਦੇ ਫੁੱਲ ਨੇ, ਇਹਨਾਂ ਦੀ ਖੁਸ਼ਬੂ ਨਾ ਕੈਦ ਕਰ ਸਕਦੇ, ਇਹਨਾਂ ਦੀ ਖੁਸ਼ਬੂ ਨਾ ਕੈਦ ਕਰ ਸਕਦੇ।